ਆ ਬੋਟ ਦਾ ਆਪਾਂ ਸਵਾਲ ਸਭ ਤੋਂ ਪਹਿਲਾਂ ਕਰੀਏ, ਕਿਉਂਕਿ ਪੰਦਰਾਂ ਪੰਦਰਾਂ ਫੁੱਟ ਪਾਣੀ ਆ। ਇਹ ਬੋਟ ਦਾ ਪ੍ਰਬੰਧ ਤੁਹਾਨੂੰ ਕਿਹਨੇ ਕਰਕੇ ਦਿੱਤਾ, ਪ੍ਰਸ਼ਾਸਨ ਨੇ ਕਿ ਤੁਸੀਂ ਆਪ ਕੀਤਾ ਜੀ?
ਅ, ਪ੍ਰਬੰਧ ਤਾਂ ਕਿੱਥੇ ਕਰਕੇ ਦੇਣਾ ਹੈ? ਪ੍ਰਸ਼ਾਸਨ ਪਾਣੀ ਵਿੱਚ ਬੋਟ ਚਲਾਉਣ ਦੇ ਲਈ ਵੀ ਪਰਮਿਸ਼ਨ ਭਾਲਦੇ ਆ ਵੀ ਸਾਤੋਂ ਪਰਮਿਸ਼ਨ ਲਓ। ਇਹ ਪ੍ਰਸ਼ਾਸਨ ਦੀ ਬੋਟ ਕੋਈ ਨਹੀਂ, ਨਾ ਹੀ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਸਹਿਯੋਗ ਹੈ ਜੀ। ਇਹ ਜਿਹੜੀ ਬੋਟ ਹੈ, ਇਹ ਸਾਡੀ ਆਪਣੀ ਹੈ। ਅ, ਇਹ ਬੋਟ ਦੇ ਪਿੱਛੇ ਵੀ ਬਹੁਤ ਵੱਡਾ ਸੰਘਰਸ਼ ਹੈ ਜੀ। ਪੰਜਾਬ ਦੇ ਵਿੱਚ ਜਿੰਨੇ ਕੀ ਇੰਜਨ ਸੀ ਡੀਲਰਾਂ ਕੋਲ, ਉਹ ਲਗਭਗ ਲੱਗ ਗਏ, ਜਾਂ ਮਤਲਬ ਲੱਗੇ ਵੀ ਉਹ ਇੰਨੇ ਕੁ, ਅ, ਮਹਿੰਗੇ ਲੱਗੇ ਵੀ ਜੋ ਉਹਨਾਂ ਦਾ ਰੇਟ ਨਹੀਂ ਸੀ। ਸੋ ਸਾਨੂੰ ਜਦੋਂ ਨਹੀਂ ਇੰਜਨ ਚਾਹੀਦਾ ਸੀ, ਸਾਨੂੰ ਫਿਰ ਕਿਤੋਂ ਨਾ ਮਿਲਿਆ।
ਕਿੱਥੋਂ ਲੈ ਕੇ ਆਏ ਹੋ ਜੀ ਇੰਜਨ? ਇਹ ਵੀ ਦੱਸ ਦਿਓ ਜੀ ਇੱਕ ਵਾਰੀ।
ਅ, ਇਹ ਬਹੁਤ ਦੂਰੋਂ ਆਇਆ। ਇਹ ਆਇਆ ਜੀ ਬਿਲਕੁਲ ਬਾਰਡਰ ਦੇ ਕਿਨਾਰੇ, ਅ, ਵਾਹਿਗੁਰੂ, ਸਮੁੰਦਰ ਦੇ ਕਿਨਾਰੇ ਤੋਂ, ਗੁਜਰਾਤ ਦੇ ਵਿੱਚ ਸਮੁੰਦਰ ਤੋਂ ਤੇਰਾਂ ਕਿਲੋਮੀਟਰ ਉਰਾਂ।
ਐਸਐਸਐਮ ਟੀਵੀ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਇਸ ਟਾਈਮ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਘੁਰਕੀ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਪੰਦਰਾਂ ਫੁੱਟ ਦੇ ਤਕਰੀਬਨ ਪਾਣੀ ਹੈ ਜਿਹੜਾ ਇੱਥੇ ਆਇਆ ਹੋਇਆ ਤੇ ਲੋਕਾਂ ਦੇ ਘਰ ਆ ਜਿਹੜੇ ਉਹ ਬਿਲਕੁਲ ਡੁੱਬੇ ਹੋਏ ਆ। ਪਰ ਦੂਸਰੇ ਪਾਸੇ ਸਾਡੇ ਪੰਜਾਬ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦਾ ਇੱਕ ਫਲਸਫਾ ਲੋਕਾਂ ਦੀ ਸੇਵਾ ਕਰਨ ਦਾ, ਤਾਂ ਉਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਲੋਕ ਆਪਣੇ ਆਪਣੇ ਪੱਧਰ ਤੇ ਜਿਹੜਾ ਉਹ ਲੋਕਾਂ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ। ਦੂਸਰੇ ਪਾਸੇ ਬਹੁਤ ਸਾਰੇ ਲੋਕ ਬੰਨਾਂ ਦੇ ਉੱਪਰ ਸੇਵਾ ਲਾ ਰਹੇ ਆ। ਪਰ ਇਹ ਇਸ ਟਾਈਮ ਸਾਡੇ ਨਾਲ ਬਾਬਾ ਜੀ ਹਰਜਿੰਦਰ ਸਿੰਘ ਜੀ ਭੀਖੀ ਵਾਲੇ, ਜਿਹੜੇ ਕਿ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਪੱਧਰ ਤੇ ਲੋਕਾਂ ਦੇ ਘਰ ਘਰ ਜਾ ਕੇ, ਢਾਣੀਆਂ ਦੇ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕਰ ਰਹੇ। ਤਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ ਨਾਲ ਸਵਾਗਤ ਕਰ ਰਹੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਸੰਘਰਸ਼ ਟੀਵੀ ਦਾ, ਸਾਰੀ ਟੀਮ ਦਾ, ਜਿਹੜੇ ਆ ਕੇ ਇੱਥੇ ਅ, ਇਹਨਾਂ ਹੜ੍ਹ ਪੀੜਤ ਲੋਕਾਂ ਦੇ ਜਿਹੜੇ ਦਰਦ ਨੇ, ਦੁੱਖ ਨੇ, ਉਹ ਰਹਿੰਦੀ ਦੁਨੀਆ ਤੱਕ ਪਹੁੰਚਾ ਰਹੇ ਹੋ। ਤੁਹਾਡਾ ਧੰਨਵਾਦ ਜੀ।
ਬਾਬਾ ਜੀ, ਆ ਬੋਟ ਦਾ ਆਪਾਂ ਸਵਾਲ ਸਭ ਤੋਂ ਪਹਿਲਾਂ ਕਰੀਏ, ਕਿਉਂਕਿ ਪੰਦਰਾਂ ਪੰਦਰਾਂ ਫੁੱਟ ਪਾਣੀ ਆ। ਇਹ ਬੋਟ ਦਾ ਪ੍ਰਬੰਧ ਤੁਹਾਨੂੰ ਕਿਹਨੇ ਕਰਕੇ ਦਿੱਤਾ, ਪ੍ਰਸ਼ਾਸਨ ਨੇ ਕਿ ਤੁਸੀਂ ਆਪ ਕੀਤਾ ਜੀ?
ਨਹੀਂ ਨਹੀਂ ਜੀ, ਪ੍ਰਸ਼ਾਸਨ ਤਾਂ ਜੀ ਅ, ਪ੍ਰਬੰਧ ਤਾਂ ਕਿੱਥੇ ਕਰਕੇ ਦੇਣਾ ਹੈ? ਪ੍ਰਸ਼ਾਸਨ ਪਾਣੀ ਵਿੱਚ ਬੋਟ ਚਲਾਉਣ ਦੇ ਲਈ ਵੀ ਪਰਮਿਸ਼ਨ ਭਾਲਦੇ ਆ ਵੀ ਸਾਤੋਂ ਪਰਮਿਸ਼ਨ ਲਓ। ਇਹ ਪ੍ਰਸ਼ਾਸਨ ਦੀ ਬੋਟ ਕੋਈ ਨਹੀਂ, ਨਾ ਹੀ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਸਹਿਯੋਗ ਹੈ ਜੀ। ਇਹ ਜਿਹੜੀ ਬੋਟ ਹੈ, ਇਹ ਸਾਡੀ ਆਪਣੀ ਹੈ। ਅ, ਇਹ ਬੋਟ ਦੇ ਪਿੱਛੇ ਵੀ ਬਹੁਤ ਵੱਡਾ ਸੰਘਰਸ਼ ਹੈ ਜੀ। ਜੀ
ਕਿੰਨਾ ਕੁ ਸੰਘਰਸ਼ ਕਰਨਾ ਪਿਆ ਜੀ ਬੋਟ ਦੇ ਪਿੱਛੇ ਫਿਰ ਤੁਹਾਨੂੰ?
ਹਾਂ, ਬੋਟ ਪਿੱਛੇ ਬਹੁਤ ਵੱਡਾ ਸੰਘਰਸ਼ ਹੈ ਜੀ। ਪਹਿਲਾਂ ਬੋਟ ਲੈਣੀ ਬੜੀ ਔਖੀ, ਬਹੁਤ ਔਖੀ ਮਿਲੀ। ਚਲੋ ਮਹਾਰਾਜ ਨੇ ਕਿਰਪਾ ਕੀਤੀ, ਬੋਟ ਮਿਲ ਗਈ। ਉਸ ਤੋਂ ਬਾਅਦ ਉਦੋਂ ਵੱਡਾ, ਕੱਲੀ ਬੋਟ ਚੱਪੂਆਂ ਨਾਲ ਬਹੁਤਾ ਸਮਾਂ ਨਹੀਂ ਚਲਾ ਸਕਦੇ ਤੁਸੀਂ, ਨਾ ਦੂਰੀ ਤੈਅ ਕਰ ਸਕਦੇ ਹੋ। ਸੋ ਵੱਡਾ ਸੰਘਰਸ਼ ਇਹਨੇ ਕਰਵਾਇਆ ਸਾਡਾ। ਤੁਸੀਂ ਇਹ ਵੇਖ ਰਹੇ ਹੋ ਇੰਜਣ ਹੈ, ਕਿਉਂਕਿ ਇਹ ਇੰਜਣ ਨੇ ਬਹੁਤ ਵੱਡਾ ਸੰਘਰਸ਼ ਕਰਾਇਆ। ਪੰਜਾਬ ਦੇ ਵਿੱਚ ਜਿੰਨੇ ਕੀ ਇੰਜਣ ਸੀ ਡੀਲਰਾਂ ਕੋਲ, ਉਹ ਲਗਭਗ ਲੱਗ ਗਏ, ਜਾਂ ਮਤਲਬ ਲੱਗੇ ਵੀ ਉਹ ਇੰਨੇ ਕੁ, ਅ, ਮਹਿੰਗੇ ਲੱਗੇ ਵੀ ਜੋ ਉਹਨਾਂ ਦਾ ਰੇਟ ਨਹੀਂ ਸੀ। ਸੋ ਸਾਨੂੰ ਜਦੋਂ ਨਹੀਂ ਇੰਜਣ ਚਾਹੀਦਾ ਸੀ, ਸਾਨੂੰ ਫਿਰ ਕਿਤੋਂ ਨਾ ਮਿਲਿਆ।
ਕਿੱਥੋਂ ਲੈ ਕੇ ਆਏ ਹੋ ਜੀ ਇੰਜਨ? ਇਹ ਵੀ ਦੱਸ ਦਿਓ ਜੀ ਇੱਕ ਵਾਰੀ।
ਅ, ਇਹ ਬਹੁਤ ਦੂਰੋਂ ਆਇਆ। ਇਹ ਆਇਆ ਜੀ ਬਿਲਕੁਲ ਬਾਰਡਰ ਦੇ ਕਿਨਾਰੇ, ਅ, ਵਾਹਿਗੁਰੂ, ਸਮੁੰਦਰ ਦੇ ਕਿਨਾਰੇ ਤੋਂ, ਗੁਜਰਾਤ ਦੇ ਵਿੱਚ ਸਮੁੰਦਰ ਤੋਂ ਤੇਰਾਂ ਕਿਲੋਮੀਟਰ ਉਰਾਂ ਥੋੜਾ ਜਿਹਾ ਉਰਲੇ ਪਾਸੇ ਆ ਜਾਂਦਾ ਇੱਕ ਸ਼ਹਿਰ ਹੈ ਅਲੰਗ, ਅਲੰਗ ਸ਼ਹਿਰ ਹੈ, ਇੱਥੋਂ ਲਗਭਗ ਮੇਰੇ ਖਿਆਲ ਦੇ ਵਿੱਚ ਪੈਂਦਾ ਚੌਦਾਂ ਪੰਦਰਾਂ ਸੌ ਕਿਲੋਮੀਟਰ ਪੈ ਜਾਂਦਾ। ਫਿਰ ਸਾਨੂੰ ਪਤਾ ਲੱਗਿਆ ਵੀ ਉੱਥੋਂ ਮਿਲਦੇ ਆ। ਗੁਜਰਾਤ ਅਹਿਮਦਾਬਾਦ ਦੇ ਗੁਰਮੁਖ ਪਿਆਰੇ ਸੰਗਤ ਜੁੜੀ ਹੋਈ ਹੈ, ਉੱਥੋਂ ਦੇ ਜਾਣ ਪਛਾਣ ਹੈ, ਅਸੀਂ ਉਹਨਾਂ ਨੂੰ ਬੇਨਤੀ ਕੀਤੀ। ਸੋ ਫਿਰ ਉਹ ਕਹਿੰਦੇ ਜੀ ਆਓ, ਅਸੀਂ ਉੱਥੇ ਚਲੇ ਗਏ। ਜਾ ਕੇ ਫਿਰ ਉੱਥੋਂ ਸਾਰਾ ਜਿਹੜਾ ਇਹ ਹੈ ਇਹ ਇੰਜਨ ਲੈ ਕੇ ਆਂਦਾ, ਤੇ ਲੈ ਕੇ ਆਉਣ ਪਿੱਛੇ ਵੱਡਾ ਸੰਘਰਸ਼ ਹੋਇਆ, ਇੰਜਨ ਪਿੱਛੇ ਨਹੀਂ।
ਬਾਬਾ ਜੀ, ਇਹ ਬੋਟ ਦਾ ਔਸਤਨ ਜੇ ਆਪਾਂ ਖਰਚਾ ਮੰਨ ਲਈਏ ਤਾਂ ਮੈਨੂੰ ਲੱਗਦਾ ਕਾਫੀ ਮਹਿੰਗੀ ਚੀਜ਼ ਹੈ ਇਹ।
ਹਾਂ ਜੀ,
ਕਿੰਨੇ ਕੁ ਦਾ ਖਰਚਾ ਆ ਗਿਆ ਜੀ ਇਹਦੇ ਉੱਪਰ?
ਮਹਿੰਗੀ ਨਹੀਂ ਇਹਨੂੰ ਕਹਿ ਸਕਦੇ, ਮਹਿੰਗੀ ਹੁਣ ਹੁਣ ਬਹੁਤ ਮਹਿੰਗੀ ਹੋ ਗਈ, ਕਿਉਂਕਿ ਖਰਚਾ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਵੀ ਬਹੁਤ ਜ਼ਿਆਦਾ ਖਰਚਾ ਕੀਤਾ। ਵੱਡਾ ਸੰਘਰਸ਼ ਸਾਡਾ ਇਹ ਹੋਇਆ ਵੀ ਜਦੋਂ ਸਾਨੂੰ ਪਤਾ ਲੱਗਿਆ ਨਾ ਵੀ ਇਹ ਉੱਥੋਂ ਮਿਲੂਗੀ, ਅਸੀਂ ਪਹਿਲਾਂ ਸੋਚਿਆ ਵੀ ਹੁਣ ਕਿਵੇਂ ਲੈ ਕੇ ਆਈਏ ਉੱਥੋਂ। ਜਦੋਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਅਕਾਊਂਟ ਰਾਹੀਂ ਪੈਸੇ ਪਾ ਦਿੰਦੇ ਹਾਂ, ਤੁਸੀਂ ਭੇਜ ਦਿਓ, ਕਹਿੰਦੇ ਜੀ ਚਾਰ ਦਿਨਾਂ ਚ ਆਊ। ਮੈਂ ਕਿਹਾ ਚਾਰ ਦਿਨਾਂ ਦੇ ਵਿੱਚ ਤਾਂ ਫਿਰ ਮਤਲਬ ਜਿਹੜਾ ਸਾਨੂੰ ਅੱਜ ਸੇਵਾ ਦੀ ਲੋੜ ਹੈ, ਚਾਰ ਦਿਨ ਤਾਂ ਬਹੁਤ ਹੈ। ਜਿਹੜੇ ਬੰਦੇ ਅੱਜ ਦਸ ਕਿਲੋਮੀਟਰ ਦੂਰ ਪਾਣੀ 'ਚ ਫਸੇ ਆ, ਉਹ ਚਾਰ ਦਿਨਾਂ ਦੇ ਵਿੱਚ ਕਿੰਨੀ ਉਹਨਾਂ ਨੂੰ ਤਕਲੀਫ ਹੋਊਗੀ, ਕਿਉਂਕਿ ਕਿਸੇ ਪਾਸਿਓਂ ਹੋਰ ਤਾਂ ਨਾ ਤਾਂ ਪ੍ਰਸ਼ਾਸਨ ਸਾਨੂੰ ਕਿਸੇ ਤਰ੍ਹਾਂ ਦੀ ਸਹਾਇਤਾ ਦੇ ਹੀ ਨਹੀਂ ਸੀ ਰਿਹਾ। ਸੋ ਇਸ ਕਰਕੇ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਚਲੋ ਆਪ ਚੱਲੀਏ। ਫਿਰ ਉਹਨਾਂ ਨੂੰ ਪੁੱਛਿਆ ਵੀ ਇਹਦਾ ਕਿੰਨੇ ਬਾਈ ਕਿੰਨੇ ਦਾ ਦਾਇਰਾ ਹੁੰਦਾ, ਕਿੱਦਾਂ ਦੀ ਗੱਡੀ 'ਚ ਆਊ। ਫਿਰ ਉਹਨਾਂ ਨੇ ਦੱਸਿਆ ਵੀ ਕਿਸੇ ਵੀ ਕਾਰ ਦੇ ਵਿੱਚ ਆ ਸਕਦਾ, ਤੁਸੀਂ ਲੈ ਕੇ ਜਾਓ। ਫਿਰ ਅਸੀਂ ਆਪਣੀ ਨਿੱਜੀ ਜਿਹੜਾ ਵਾਹਨ ਆ ਸਾਡੇ ਕੋਲ, ਅਸੀਂ ਉਹ ਲੈ ਕੇ ਗਏ ਫੋਰ ਵੀਲਰ। ਸੋ ਉਹ ਲੈ ਕੇ ਜਾਣ ਪਿੱਛੇ ਅਸੀਂ ਰਾਤ ਨੂੰ ਮੇਰੇ ਖਿਆਲ ਦੋ ਤਰੀਕ ਰਾਤ ਨੂੰ ਤੁਰੇ ਸੀਗੇ ਦਸ ਵਜੇ।
ਜੀ।
ਦਸ ਵਜੇ ਅਸੀਂ ਆਪਣੇ ਨਗਰ ਭਿੱਖੀ ਤੋਂ ਤੁਰੇ ਸੀ, ਖਾਲਸਾ ਫਾਰਮ ਤੋਂ। ਉੱਥੋਂ ਤੁਰ ਕੇ ਅਸੀਂ ਲਗਭਗ ਸੁਬਾਹ ਨੂੰ ਦਸ ਕੁ ਵਜੇ ਅਸੀਂ ਉੱਥੇ ਪਹੁੰਚ ਗਏ ਸੀ। ਬਾਰਾਂ ਘੰਟੇ ਦੇ ਵਿੱਚ ਅਸੀਂ ਚੌਦਾਂ ਪੰਦਰਾਂ ਸੌ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰਕੇ ਦੂਸਰੇ ਦਿਨ ਦਸ ਵਜੇ ਨੂੰ ਉੱਥੇ ਪਹੁੰਚ ਗਏ ਸੀ। ਤੇ ਉਹ ਸਾਰਾ ਦਿਨ ਸਾਨੂੰ ਇੰਜਨ ਲੱਭਣ ਤੇ ਲੱਗਿਆ, ਕਿਉਂਕਿ ਇੰਜਨ ਬਹੁਤ ਵੈਰਾਈਟੀਆਂ ਨੇ ਉੱਥੇ। ਉੱਥੇ ਕਿ ਸਮਝ ਲਓ ਵੀ ਇੰਨੀਆਂ ਕੁ ਵੈਰਾਈਟੀਆਂ ਨੇ, ਸਾਨੂੰ ਸਮਝ ਹੀ ਨਹੀਂ ਆਉਂਦੀ ਕਿਹੜਾ ਚੰਗਾ ਕਿਹੜਾ ਮਾੜਾ। ਸੋ ਉਹ ਵੀ ਅਸੀਂ ਉੱਥੋਂ ਸਿੰਘਾਂ ਨੂੰ ਬੁਲਾਇਆ, ਜਿਹੜੇ ਜਾਣਕਾਰ ਸੀ ਉਹਨਾਂ ਨੂੰ ਬੁਲਾ ਕੇ ਸਾਰਾ ਦਿਨ ਲੱਭਣ ਤੇ ਲੱਗ ਗਿਆ। ਫਿਰ ਅਸੀਂ ਰਾਤ ਨੂੰ ਫਿਰ ਉੱਥੋਂ ਬਾਰਾਂ ਵਜੇ ਤੁਰੇ। ਬਾਰਾਂ ਵਜੇ ਤੱਕ ਸਾਨੂੰ ਇਹ ਇੰਜਨ ਰੈਡੀ ਕਰਕੇ ਉਹਨਾਂ ਨੇ ਦਿੱਤਾ ਸੀ। ਰਾਤ ਨੂੰ ਬਾਰਾਂ ਵਜੇ ਤੁਰੇ, ਸੁਬਾਹ ਦਿਨੇ ਫਿਰ ਅਸੀਂ ਸਹੀ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਆ ਕੇ ਕੱਲ੍ਹ ਚਾਰ ਤਰੀਕ ਨੂੰ, ਪੰਜ ਤਰੀਕ ਨੂੰ ਪੰਜ ਤਰੀਕ ਨੂੰ ਅਸੀਂ ਤਿੰਨ ਨੂੰ ਇੱਥੋਂ ਤੁਰੇ ਸੀ, ਚਾਰ ਉੱਥੇ ਲੱਗ ਗਈ, ਪੰਜ ਤਰੀਕ ਨੂੰ ਆ ਕੇ ਅਸੀਂ ਸਾਰੇ ਦਾ ਸਾਰਾ ਜਿਹੜਾ ਉਹ ਤਿਆਰੀ ਕਰਕੇ ਬੋਟ ਚਲਾ ਦਿੱਤੀ ਸੀ। ਸੋ ਸੰਗਤ ਨੇ ਜਿੰਨੀ ਕੁ ਗੁਰਮੁਖਾਂ ਤੱਕ ਸਾਥੋਂ ਲੋੜਵੰਦਾਂ ਤੱਕ ਪਹੁੰਚਿਆ ਗਿਆ ਸੀ ਪਹੁੰਚ ਰਹੇ ਹਾਂ। ਅੱਜ ਵੀ ਚੱਲ ਰਹੀ ਹੈ ਸਵੇਰ ਦੀ ਬੋਟ। ਸੋ ਇਹਦੇ ਪਿੱਛੇ ਐ ਸਮਝੋ ਵੀ ਸਾਡਾ ਵੱਡਾ ਸਟਰਗਲ ਹੋਇਆ। ਲਗਭਗ ਦੋ ਰਾਤਾਂ ਬਿਨਾਂ ਸੁੱਤੇ, ਦੋ ਦਿਨ ਬਿਨਾਂ ਸੁੱਤੇ ਅਸੀਂ ਚੱਲੇ। ਸੋ ਮਹਾਰਾਜ ਨੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ, ਜਿਹੋ ਜਿਹੀ ਭਾਵਨਾ ਲੈ ਕੇ ਗਏ ਸੀ ਮਹਾਰਾਜ ਅੰਗ ਸੰਗ ਰਹੇ। ਇੱਕ ਪਰਸੈਂਟ ਵੀ ਸਾਡਾ ਕਿਤੇ ਕੋਈ ਸਾਨੂੰ ਦਿੱਕਤ ਨਹੀਂ ਆਈ ਵੀ ਆਹ ਚੀਜ਼ ਦੀ, ਬਿਲਕੁਲ ਸਿੱਧੇ ਹੀ ਗਏ ਆ, ਸਿੱਧੇ ਚੱਕ ਕੇ ਬਸ ਮੁੜੇ ਆਏ ਆ ਜੀ।
ਬਾਬਾ ਜੀ, ਕਿਸ ਤਰ੍ਹਾਂ ਦਾ ਰਾਸ਼ਨ ਤੁਸੀਂ ਇੱਥੇ ਲੋਕਾਂ ਨੂੰ ਮੁਹੱਈਆ ਕਰਵਾ ਰਹੇ ਹੋ? ਕਿਉਂਕਿ ਜਿਸ ਤਰ੍ਹਾਂ ਮੈਂ ਵੀ ਦੇਖ ਰਿਹਾ, ਤੁਸੀਂ ਵੀ ਦੇਖ ਰਹੇ ਹੋ ਕਿ ਪਾਣੀ ਦਾ ਪੱਧਰ ਲਗਭਗ ਉੱਪਰ ਆ ਬਿਲਕੁਲ। ਕਿਸ ਤਰ੍ਹਾਂ ਦੀ ਸਹਾਇਤਾ ਲੋਕਾਂ ਦੇ ਵਿੱਚ, ਰਾਸ਼ਨ ਕਿਸ ਤਰ੍ਹਾਂ ਦਾ ਦੇ ਕੇ ਆਏ?
ਇੱਥੇ ਰਾਸ਼ਨ ਜਿਹੜਾ ਨਾ ਜੀ, ਸਭ ਤੋਂ ਪਹਿਲਾਂ ਤਾਂ ਰਾਸ਼ਨ ਅਸੀਂ ਰੈਡੀ ਜਿਹੜਾ ਜਿਵੇਂ ਤੁਰਤ ਖਾਣ ਵਾਲਾ ਰਾਸ਼ਨ ਆ ਉਹ ਅਸੀਂ ਦੇ ਰਹੇ ਹਾਂ, ਜਾਂ ਇਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਦੋ ਚਾਰ ਦਿਨ ਪੰਜ ਦਸ ਦਿਨ ਬਾਅਦ ਵੀ ਖਾਈਆਂ ਜਾ ਸਕਦੀਆਂ ਨੇ।
ਜਿਵੇਂ ਇਹਦੇ ਵਿੱਚ ਬੇਕਰੀ ਵਗੈਰਾ ਦਾ ਸਮਾਨ ਹੋ ਗਿਆ ਜਾਂ ਛੋਲੇ ਹੋ ਗਏ, ਹੋਰ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਜਿਹੜੀਆਂ ਬਣਿਆ ਬਣਾਇਆ। ਤੇ ਲੰਗਰ ਵੀ ਇੱਥੇ ਪ੍ਰਸ਼ਾਦਾ ਤੇ ਦਾਲ ਸਬਜ਼ੀ ਬਣੀ ਬਣਾਈ ਆਉਂਦੀ ਹੈ, ਤੇ ਚਾਹ ਵੀ ਕੋਸ਼ਿਸ਼ ਕਰਦੇ ਆ ਦੁੱਧ ਗਰਮ ਕਰਕੇ ਲਿਆਉਂਦੇ ਆ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਦੁੱਧ ਦੀ ਜ਼ਰੂਰਤ ਹੁੰਦੀ ਹੈ।